ਦੋਸਤਾਂ ਨੇ ਵੀਡੀਓ ਬਣਾਈ ਹੈ ਤੇ ਮੁੰਡੇ ਨੇ ਕੁੜੀ ਨਾਲ ਗਲਤ ਕੰਮ ਕੀਤਾ ਹੈ। ਕੁੜੀ ਦੇ ਕੋਲ ਕੀ ਹੁੰਦਾ ਹੈ ਕਿ ਇੱਜ਼ਤ ਹੀ ਹੁੰਦੀ ਹੈ ਉਹਦੀ। ਜਿੰਨੀਆਂ ਵੀ ਧਾਰਾਂ ਉਹਨਾਂ ਦੇ ਉੱਤੇ ਲੱਗ ਸਕਦੀਆਂ ਨੇ, ਸਾਰੀ ਲਾਈ ਜਾਣ। ਕੁੜੀ ਦੀ ਇੱਕ ਵੱਡੀ ਜਿਹੜੀ ਹੁੰਦੀ ਹੈ, ਇੱਕ ਇੱਜ਼ਤ ਹੁੰਦੀ ਹੈ। ਤੁਸੀਂ ਪੈਸਾ ਵੀ ਦੁਬਾਰਾ ਕਮਾ ਸਕਦੇ ਹੋ, ਲੇਕਿਨ ਇੱਕ ਇੱਜ਼ਤ ਇੱਕ ਵਾਰੀ ਕੁੜੀ ਦੀ ਚਲੀ ਜਾਏ ਤਾਂ ਦੁਬਾਰਾ ਨਹੀਂ ਆਉਂਦੀ। ਕੁੜੀਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਕੀ ਸਮਝ ਰਹੇ ਨੇ, ਕੁੜੀਆਂ ਦੀ ਕੋਈ ਇੱਜ਼ਤ ਨਹੀਂ ਹੈ। ਵਿਆਹ ਹੋ ਜਾਏ ਤਾਂ ਵਿਆਹ ਦੇ ਬਾਅਦ ਵੀ ਕੁੜੀਆਂ ਨੂੰ ਮਰ ਜਾਂਦੀਆਂ ਨੇ, ਕਦੇ ਡੋਮੈਸਟਿਕ ਵਾਇਲੈਂਸ ਹੁੰਦੀ ਹੈ ਉਹਨਾਂ ਨਾਲ, ਕਦੇ ਡੌਰੀ ਵਾਸਤੇ, ਮਤਲਬ ਕਿ ਕੁੜੀਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਇੱਕ ਖਿਲੌਣਾ ਸਮਝ ਲਿਆ।
ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਵਾਇਰਲ ਹੋ ਰਹੀ ਹੈ ਕੁੜੀ ਦੀ ਅਸ਼ਲੀਲ ਵੀਡੀਓ। ਉਹਨੂੰ ਕਾਫੀ ਪਾਰਟਸ ਦੇ ਵਿੱਚ ਬਣਾਇਆ ਗਿਆ ਔਰ ਬਣਾਇਆ ਗਿਆ ਉਹਦੇ ਮੰਗੇਤਰ ਵੱਲੋਂ, ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤੀ ਜਾਂਦੀ ਹੈ ਔਰ ਦੱਸਿਆ ਜਾਂਦਾ ਹੈ ਕਿ ਆਖਰ ਕੁੜੀ ਨੂੰ ਸੱਦ ਰਿਹਾ ਸੀ ਗੰਦਾ ਕੰਮ ਕਰਨ ਦੇ ਲਈ ਔਰ ਕੁੜੀ ਨੇ ਮਨਾ ਕਰਤਾ ਤਾਂ ਧਮਕੀ ਦਿੱਤੀ, ਕੁੜੀ ਨਹੀਂ ਡਰੀ ਤਾਂ ਉਹਦੀ ਵੀਡੀਓਜ਼ ਵਾਇਰਲ ਕਰਨੀ ਸ਼ੁਰੂ ਕਰਤੀਆਂ ਔਰ ਵੀਡੀਓਜ਼ ਦੇ ਕਈ ਪਾਰਟ ਬਣਾਏ ਗਏ ਨੇ ਔਰ ਇਕੱਲੇ ਉਸਨੇ ਨਹੀਂ, ਉਹਦੇ ਦੋਸਤਾਂ ਨੇ ਵੀ ਉਹਦਾ ਓਨਾ ਇੱਕ ਸਾਥ ਦਿੱਤਾ, ਓਨੇ ਕੁ ਉਹ ਵੀ ਅ, ਜਿਹੜਾ ਉਹਨੇ ਗਲਤ ਕੰਮ ਕੀਤਾ ਉਹਦੇ ਵਿੱਚ ਹੀ ਉਹਨੇ ਉਹ ਵੀ ਭਾਗੀਦਾਰ ਨੇ। Pooja Bakshi ਸਾਡੇ ਨਾਲ ਨੇ, ਸੋਸ਼ਲ ਐਕਟਿਵਿਸਟ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਤੁਸੀਂ ਵੀ ਸਾਰਾ ਮੈਟਰ ਦੇਖਿਆ ਹੋਣਾ, ਕੀ ਕਹਿਣਾ ਚਾਹੁੰਦੇ ਹੋ?
ਅ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ, ਤਾਂ ਤੁਹਾਡਾ ਚੈਨਲ ਵੇਖਣ ਵਾਲਿਆਂ ਨੂੰ ਵੀ, ਮੈਂ ਵਿਊਵਰਸ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦੀ ਹਾਂ। ਮੈਂ ਇਸ ਟੌਪਿਕ 'ਤੇ ਇਹੀ ਕਵਾਂਗੀ ਕਿ ਵੀ ਬੜਾ ਹੀ ਗਲਤ ਕੰਮ ਕੀਤਾ ਇਹਨਾਂ ਨੇ, ਕਿਉਂਕਿ ਮੁੰਡੇ ਤੇ ਉਹਦੇ ਜਿਹੜੇ ਦੋਸਤ ਨੇ ਉਹਨਾਂ 'ਤੇ ਸਾ ਉਹਨਾਂ ਸਾਰਿਆਂ 'ਤੇ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਏ। ਆਹੀ ਮੈਂ ਗੁਹਾਰ ਕਰਾਂਗੀ ਸਰਕਾਰ ਤੋਂ ਵੀ ਵੱਡੀ ਤੋਂ ਵੱਡੀ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਜਿੰਨੀਆਂ ਵੀ ਧਾਰਾਂ ਉਹਨਾਂ ਦੇ ਉੱਤੇ ਲੱਗ ਸਕਦੀਆਂ ਨੇ ਸਾਰੀਆਂ ਲਾ- ਲਾਈ ਜਾਣ। ਕਿਉਂਕਿ ਕੁੜੀ ਦੀ ਦੇਖੋ, ਇੱਕ ਕੁੜੀ ਦੇ ਕੋਲ ਕੀ ਹੁੰਦਾ, ਇੱਕ ਇੱਜ਼ਤ ਹੀ ਹੁੰਦੀ ਹੈ ਉਹਦੀ। ਜੇ ਉਹਦੀ ਇੱਜ਼ਤ ਦੇ ਉੱਤੇ ਹੀ ਜੇ ਮੁੰਡਾ ਉਹਦੇ ਨਾਲ ਵਿਆਹ ਕਰਨ ਵਾਲਾ ਸੀ, ਵਿਆਹ ਤੋਂ ਪਹਿਲਾਂ ਹੀ ਉਹਨੇ ਉਹਦੇ ਨਾਲ ਰਿਲੇਸ਼ਨ ਬਣਾ ਲਏ। ਕਹਿੰਦੇ ਕਿ ਮੈਂ ਵਾਇਰਲ ਵੀਡੀਓਜ਼ ਦੇਖੀਆਂ ਸੀ ਤੇ ਉਹਦੇ ਵਿੱਚ ਕੁੜੀ ਦੱਸ ਰਹੀ ਸੀ ਕਿ ਉਹਨੂੰ ਨਸ਼ੀਲੀਆਂ ਗੋਲੀਆਂ ਖਿਲਾਤੀਆਂ ਕੋਲਡ ਡਰਿੰਕ ਵਿੱਚ ਪਿਲਾ ਕੇ, ਤੇ ਗੱਡੀ 'ਚ ਹੀ ਉਹਦੇ ਦੋਸਤਾਂ ਨੇ ਵੀ ਤੇ ਮੁੰਡੇ ਨੇ ਵੀ, ਦੋਸਤਾਂ ਨੇ ਵੀਡੀਓ ਬਣਾਈ ਹੈ ਤੇ ਮੁੰਡੇ ਨੇ ਕੁੜੀ ਨਾਲ ਗਲਤ ਕੰਮ ਕੀਤਾ ਹੈ। ਇਹ ਬਹੁਤ ਹੀ ਨਿੰਦਈ ਕੰਮ ਕੀਤਾ ਨੇ ਮੁੰਡੇ ਨੇ ਤੇ ਉਹਦੇ ਦੋਸਤਾਂ ਨੇ, ਕਿਉਂਕਿ ਉਹਨਾਂ ਦੀ ਵੀ ਆਪਣੀ ਭੈਣ ਨੇ, ਆਪਣੀ ਮਾਂ ਨੇ ਮੁੰਡੇ ਦੀ ਤੇ ਉਹਦੇ ਦੋਸਤਾਂ ਦੀ ਵੀ। ਇਸ ਤਰ੍ਹਾਂ ਮੈਂ ਕਹਿੰਦੀ ਹਾਂ ਵੀ ਬਹੁਤ ਹੀ ਗਲਤ ਗੱਲ ਹੈ, ਇੱਕ ਕੁੜੀ ਦੀ ਇੱਜ਼ਤ ਨਾਲ ਖੇਡਣਾ ਬਹੁਤ ਹੀ ਗਲਤ ਗੱਲ ਹੈ।
ਕੀ ਸੋਚਦੇ ਹੋ ਕਿ ਆਖਰ ਕੁੜੀ ਨੂੰ ਲੰਬੇ ਸਮੇਂ ਤੱਕ, ਕੁੜੀ ਨੇ ਦੱਸਿਆ ਬਲੈਕਮੇਲ ਕੀਤਾ ਗਿਆ, ਉਸ ਤੋਂ ਬਾਅਦ ਉਹਦੀ ਨਿਊਡਸ ਫੋਟੋਆਂ ਮੰਗਾਈਆਂ ਗਈਆਂ, ਧਮਕੀ ਦਿੱਤੀ ਗਈ, ਅ, ਗਲਤ ਸ਼ਬਦਾਵਲੀ ਕੁੜੀ ਦੇ ਨਾਲ ਵਰਤੀ ਗਈ, ਗਾਲੀ ਗਾਲੀ ਗਲੋਚ ਕੀਤੀ ਗਈ, ਉਹਦੇ ਅ, ਉਹਨੂੰ ਹਰਾਸਮੈਂਟ ਕੀਤਾ ਗਿਆ, ਫਿਜ਼ੀਕਲੀ ਅਬਿਊਜ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਆਈ ਜੋ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੈ ਕਿ ਬਹੁਤ ਹੀ ਗਲਤ ਗੱਲ ਹੈ। ਬਾਕੀ ਮੈਂ ਕੁੜੀ ਨੂੰ ਆਹ ਕਵਾਂਗੀ, ਉਹਦੇ ਮਾਪਿਆਂ ਨੂੰ ਵੀ ਇਹ ਕਵਾਂਗੀ, ਮੈਂ ਜਦ ਤੱਕ ਵੀਡੀਓ ਵੇਖੀ ਉਹਦੇ ਨਾਲ ਪਤਾ ਲੱਗਿਆ ਵੀ ਕੁੜੀ ਦਾ ਵਿਚਾਰੀ ਦਾ ਨਾ ਮਾਂ ਹੈ ਨਾ ਕੋਈ ਭੈਣ ਭਰਾ ਹੈ, ਇਕੱਲੇ ਉਹਦਾ ਪਿਓ ਪਿਓ ਹੈ। ਤਾਂ ਪਿਓ ਨੇ ਉਹਨੂੰ ਕੁੜੀ ਨੂੰ ਮਤਲਬ ਕਿ ਪੂਰਾ ਉਹਦੇ ਨਾਲ ਖੜ੍ਹੇ ਨੇ। ਜੇ ਕੁੜੀ ਨੇ ਆਵਾਜ਼ ਚੱਕੀ ਹੈ, ਉਹਦਾ ਪਿਓ ਉਹਦੇ ਕੁੜੀ ਨਾਲ ਖੜ੍ਹਿਆ। ਮੈਂ ਆਪਣੀ ਸੰਸਥਾ ਦੀ ਫਾਊਂਡਰ ਹੋਣੇ ਦੇ ਨਾਤੇ ਵੀ ਅਤੇ ਬਾਕੀ ਮੈਂ ਹੋਰ ਵੀ ਸਮਾਜ ਸੇਵੀ ਜਿਹੜੀ ਵੀ ਸੰਸਥਾਵਾਂ ਨੇ ਔਰ ਜਿਹੜੀ ਵੀ ਸਰਕਾਰ ਹੈ, ਮੈਂ ਇਹ ਕਹਾਂਗੀ ਵੀ ਉਹ ਕੁੜੀ ਡਰੇ ਨਾ, ਉਹਦੇ ਨਾਲ ਅਸੀਂ ਸਾਰੇ ਹਾਂ।
ਉਹ ਕੁੜੀ ਅਤੇ ਉਹਦੇ ਪਿਓ ਨੂੰ ਇਹ ਕਵਾਂਗੀ ਵੀ ਤੁਸੀਂ ਡਟ ਕੇ ਇਸ ਗੱਲ ਦੇ ਉੱਤੇ ਕਾਨੂੰਨੀ ਕਾਰਵਾਈ ਕਰਵਾਓ ਔਰ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਣਾ। ਮੁੰਡੇ ਨੂੰ ਵੱਡੀ ਤੋਂ ਵੱਡੀ ਸ- ਸਜ਼ਾ ਦਿਲਾਓ। ਤਾਂ ਮੈਂ ਇਹ ਕਹਿੰਦੀ ਹਾਂ ਵੀ ਜਿਹੜੇ ਵੀ ਸਾਡੇ ਕਾਨੂੰਨ ਵਿੱਚ ਜਿਸ ਤਰ੍ਹਾਂ ਧਾਰਾ ਨੇ, ਜਿਹਦਾ ਉਹਦੇ ਨਾਲ ਗੈਂਗ ਰੇਪ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਔਰ ਮੁੰਡੇ ਨੇ ਉਹਦੀ ਵੀਡੀਓ ਵਾਇਰਲ ਕੀਤੀਆਂ ਨੇ, ਉਹਦੇ ਨਸ਼ੀਲੀਆਂ ਗੋਲੀਆਂ ਕੋਲਡ ਡਰਿੰਕ ਵਿੱਚ ਪਿਲਾ ਕੇ, ਉਹਨੂੰ ਨਸ਼ਾ ਕਰਾ ਕੇ ਉਹਦੇ ਨਾਲ ਵੀਡੀਓ ਬਣਾਈ ਹੈ, ਔਰ ਵਿਆਹ ਤੋਂ ਪਹਿਲਾਂ ਉਹਦੀ ਇੱਕ ਤਾਂ ਇੱਜ਼ਤ, ਜਿਹੜੀ ਕੁੜੀ ਦੀ ਇੱਕ ਵੱਡੀ ਜਿਹੜੀ ਹੁੰਦੀ ਹੈ, ਇੱਕ ਇੱਜ਼ਤ ਹੁੰਦੀ ਹੈ।
ਕੀ ਕਾਰਵਾਈ ਦੀ ਮੰਗ ਕਰਦੇ?
ਤੁਸੀਂ ਪੈਸਾ ਵੀ ਦੁਬਾਰਾ ਕਮਾ ਸਕਦੇ ਹੋ, ਲੇਕਿਨ ਇੱਕ ਇੱਜ਼ਤ ਇੱਕ ਵਾਰੀ ਕੁੜੀ ਦੀ ਚਲੀ ਜਾਏ ਤਾਂ ਦੁਬਾਰਾ ਨਹੀਂ ਆਉਂਦੀ। ਤਾਂ ਜਿਹੜੀਆਂ ਵੀ ਧਾਰਾ ਹੋਰ ਵੀ ਇਹਦੇ ਨਾਲ ਵੀ ਹੋਰ ਵੀ ਜਿਹੜੀਆਂ ਕਾਨੂੰਨ ਜਿਹੜੀ ਵੀ ਕਾਰਵਾਈ ਕੀਤੀ ਜਾਏਗੀ, ਜਿਹੜੀਆਂ ਵੀ ਧਾਰਾ ਉਹਦੇ ਉੱਤੇ ਲਾਈ ਜਾਣ, ਉਹਦੇ ਮੁੰਡੇ ਤੇ ਤੇ ਮੁੰਡੇ ਦੇ ਦੋਸਤਾਂ ਤੇ, ਤੇ ਉਹਨਾਂ ਤੇ ਮੈਂ ਤਾਂ ਇਹ ਕਹਾਂਗੀ ਉਹਨਾਂ ਨੂੰ ਸਜ਼ਾ ਹੋਏ, ਅ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਬਾਕੀ ਕਾਨੂੰਨ ਦੇਖੇਗਾ ਕਿ ਕਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਆ ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀ ਰਹਿੰਦੀ ਹੈ ਕੁੜੀਆਂ ਦੀ, ਆਏ ਦਿਨ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹ ਕਹਾਂਗੀ ਪਤਾ ਨਹੀਂ ਸਾਡੇ ਸਮਾਜ ਵਿੱਚ ਕੀ ਹੋ ਗਿਆ, ਕਿਉਂਕਿ ਦੇਖੋ ਮੈਂ ਕਹਿੰਦੀ ਹਾਂ ਵੀ ਇੱਕ ਤਾਂ ਮੁੰਡਿਆਂ 'ਚ ਮੈਂ ਜਦੋਂ ਦੇਖ ਰਹੀ ਹਾਂ ਵੀ ਸੰਸਕਾਰਾਂ ਦੀ ਕਮੀ ਹੈ, ਕਿਉਂਕਿ ਦੇਖੋ ਤੁਸੀਂ ਜਿੰਨੇ ਮਰਜ਼ੀ ਅੱਗੇ ਵੱਧ ਜਾਓ, ਜਿੰਨਾ ਮਰਜ਼ੀ ਪੜ੍ਹ ਲਿਖ ਜਾਓ, ਆਪਣੇ ਸੰਸਕਾਰਾਂ ਨੂੰ ਨਹੀਂ ਭੁੱਲਣਾ ਚਾਹੀਦਾ। ਸਾਡਾ ਭਾਰਤ ਦੇਸ਼ ਜਿਹੜਾ ਹੈ ਉਹ ਸੰਸਕਾਰਾਂ 'ਤੇ ਹੀ ਚੱਲਦਾ। ਸਾਡੀ ਸੰਸਕ੍ਰਿਤੀ ਜਿਹੜੀ ਸੰਸਕ੍ਰਿਤੀ ਹੈ ਉਹ ਨਹੀਂ ਭੁੱਲਣੀ ਚਾਹੀਦੀ। ਅਤੇ ਜਿਹੜੇ ਮੁੰਡੇ, ਮੈਂ ਕਹਿੰਦੀ ਹਾਂ ਵੀ ਮੁੰਡੇ ਕੁੜੀਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਕੀ ਸਮਝ ਰਹੇ ਨੇ, ਕੁੜੀਆਂ ਦੀ ਕੋਈ ਇੱਜ਼ਤ ਨਹੀਂ ਹੈ। ਵਿਆਹ ਹੋ ਜਾਏ ਤਾਂ ਵਿਆਹ ਦੇ ਬਾਅਦ ਵੀ ਕੁੜੀਆਂ ਨੂੰ ਮਰ ਜਾਂਦੀਆਂ ਨੇ, ਕਦੇ ਡੋਮੈਸਟਿਕ ਵਾਇਲੈਂਸ ਹੁੰਦੀ ਹੈ ਉਹਨਾਂ ਨਾਲ, ਕਦੇ ਡੌਰੀ ਵਾਸਤੇ, ਮਤਲਬ ਕਿ ਕੁੜੀਆਂ ਨੂੰ ਅੱਜ ਕੱਲ੍ਹ ਪਤਾ ਨਹੀਂ ਇੱਕ ਖਿਡੌਣਾ ਸਮਝ ਲਿਆ ਵੀ ਜਦੋਂ ਮਰਜ਼ੀ ਕੁੜੀਆਂ ਨਾਲ ਖੇਡ ਲਿਆ, ਜਦੋਂ ਮਰਜ਼ੀ ਉਹਨਾਂ ਨਾਲ ਵਿਆਹ ਕਰ ਲਿਆ, ਵਿਆਹ ਦੇ ਬਾਅਦ ਵੀ ਉਹਨਾਂ ਨੂੰ ਛੱਡ ਕੇ ਮਤਲਬ ਕਿ ਦੂਜਾ ਵਿਆਹ ਕਰ ਲੈਂਦੇ ਆ। ਅੱਜ ਕੱਲ੍ਹ ਤਾਂ ਲੋਕੀ ਵਿਆਹ ਦੇ ਬਾਅਦ ਵੀ ਵਿਆਹ ਦੇ ਬਾਅਦ ਵੀ ਦੂਜਾ ਵਿਆਹ ਵੀ ਕਰ ਲੈਂਦੇ ਨੇ ਅਤੇ ਲਿਵਿੰਗ ਰਿਲੇਸ਼ਨਸ਼ਿਪ ਵੀ ਰਹਿਣ ਲੱਗ ਜਾਂਦੇ ਨੇ ਔਰ ਕੋਈ ਜ਼ਿੰਮੇਵਾਰੀਆਂ ਵੀ ਨਹੀਂ ਚੱਕਦੇ। ਤਾਂ ਮੈਂ ਇਹ ਕਹਿੰਦੀ ਹਾਂ ਵੀ ਸਮਾਜ ਨੂੰ ਇਹ ਇਹਦੇ ਉੱਤੇ ਕੰਮ ਕਰਨ ਦੀ, ਇਹਦੇ ਉੱਤੇ awareness ਦੀ ਵੀ ਬੜੀ ਲੋੜ ਹੈ, ਨਹੀਂ ਤਾਂ ਸਾਡੇ ਅੱਗੇ ਅੱਗੇ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਦੇ ਉੱਤੇ ਬੜਾ ਗਲਤ ਇਫੈਕਟ ਪਏਗਾ। ਕਿਉਂਕਿ ਇਸ ਤਰ੍ਹਾਂ ਤੋਂ ਦੇਖੋ ਮੁੰਡੇ ਅਤੇ ਕੁੜੀਆਂ ਸਮਾਜ 'ਚ ਹੈ ਕੀ, ਸਮਾਜ ਚੱਲਦਾ ਕਿਹਦੇ ਨਾਲ ਹੈ? ਇੱਕ ਔਰਤ ਇੱਕ ਆਦਮੀ ਨਾਲ ਹੀ ਹੁੰਦਾ, ਅਤੇ ਜੇ ਆਦਮੀ ਔਰਤ ਦੀ ਇੱਜ਼ਤ ਹੀ ਕਰਨ ਬੰਦ ਕਰ ਦੇਣਗੇ ਫਿਰ ਪਰਿਵਾਰ ਕਿਸ ਤਰ੍ਹਾਂ ਚੱਲਣਗੇ? ਤਾਂ ਮੈਂ ਕਹਿੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਇੰਨੇ ਸੰਸਕਾਰ ਦਿਓ ਕਿ ਉਹ ਕੁੜੀਆਂ 'ਤੇ ਇੱਜ਼ਤ ਕਰਨ।
ਅਬ ਮਹਿਲਾ ਕਮਿਸ਼ਨ ਨੇ ਸੂਮੋਟੋ ਨੋਟਿਸ ਲਿੱਤਾ ਹੈ। ਸੂਮੋਟੋ ਨੋਟਿਸ ਤੋਂ ਬਾਅਦ ਕੀ ਲੱਗਦਾ ਕਿ ਆਖਰ ਬਾਈ ਤਰੀਕ ਦਾ ਸਮਾਂ ਵੂਮਨ ਕਮਿਸ਼ਨ ਵੱਲੋਂ ਦਿੱਤਾ ਗਿਆ ਕਿ ਉਸ ਤੋਂ ਪਹਿਲਾਂ ਸਾਰੀ ਰਿਪੋਰਟ ਜਿਹੜੀ ਹੈ ਵੂਮਨ ਕਮਿਸ਼ਨ ਨੂੰ ਭੇਜੀ ਜਾਵੇ?
ਮੈਂ ਉਮੀਦ ਕਰਦੀ ਹਾਂ ਕਿ ਜਿਹੜੇ ਸਾਡੇ ਪੁਲਿਸ ਵਾਲੇ ਨੇ ਉਹ ਇਮਾਨਦਾਰੀ ਅਤੇ ਆਪਣਾ ਟਾਈਮ 'ਤੇ ਕੰਮ ਖਤਮ ਕਰਨ, ਲੋਇਲਟੀ ਨਾਲ ਕੰਮ ਕਰਨ, ਜ਼ਿੰਮੇਵਾਰੀ ਸਮਝਦੇ ਹੋਏ, ਕਿਉਂਕਿ ਉਹਨਾਂ ਦੀ ਵੀ ਕੁੜੀਆਂ ਨੇ, ਉਹਨਾਂ ਦੀ ਵੀ ਭੈਣ ਭਰਾ ਨੇ, ਮਾਂ ਭੈਣ ਨੇ ਘਰ ਵਿੱਚ, ਅਤੇ ਉਹ ਪੁਲਿਸ ਵਾਲੇ ਉਹ ਕੁੜੀ ਦਾ ਅਤੇ ਉਹਦੇ ਪਿਓ ਦਾ ਦਰਦ ਸਮਝਦੇ ਹੋਏ ਟਾਈਮ 'ਤੇ ਐਕਸ਼ਨ ਲੈਣ, ਜਿਹੜੀ ਵੀ ਉਹਨਾਂ ਨੇ ਰਿਪੋਰਟ ਬਣਾਉਣੀ ਹੈ ਬਣਾ ਕੇ ਉਹਨਾਂ ਮੁੰਡਿਆਂ ਤੋਂ ਉਹਨਾਂ ਨੂੰ ਜੇਲ੍ਹ 'ਚ ਪਹੁੰਚਾਉਣ।
ਕੀ ਕੀ ਕਾਰਵਾਈ ਦੀ ਮੰਗ ਕਰਦੇ ਹੋਗੇ ਮੁੰਡੇ ਤੇ ਤੇ ਅ, ਮੁੰਡੇ ਦੇ ਦੋਸਤਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਮੁੰਡੇ ਤੇ ਉਹਦੇ ਦੋਸਤਾਂ ਤੇ ਵੱਡੀ ਤੋਂ ਵੱਡੀ ਜਿਹੜੀ ਵੀ ਸਖਤ ਕਾਰਵਾਈ ਹੈ, ਫਾਂਸੀ ਤੱਕ ਉਹਨਾਂ ਨੂੰ ਉਹ ਸਜ਼ਾ ਮਿਲੇ, ਤਾਂ ਕਿ ਸਮਾਜ 'ਚ ਐਗਜ਼ਾਮਪਲ ਜਾਏ, ਤਾਂ ਕਿ ਦੁਬਾਰਾ ਇਹੋ ਜਿਹੀ ਗਲਤੀ ਕਿਸੇ ਕੁੜੀ ਦੀ ਇੱਜ਼ਤ ਨਾਲ ਦੁਬਾਰਾ ਕੋਈ ਮੁੰਡਾ ਖੇਡਣ ਦੀ ਕੋਸ਼ਿਸ਼ ਨਾ ਕਰੇ।
ਕੀ ਲੱਗਦਾ ਕਿ ਆਖਰ ਅ, ਇਹ ਨੋਟਿਸ ਵੂਮਨ ਕਮਿਸ਼ਨ ਵੱਲੋਂ ਸੁਮੋਟੋ ਨੋਟਿਸ ਪਹਿਲੇ ਨਹੀਂ, ਕਾਫੀ ਸਮਾਂ ਹੋ ਗਿਆ, ਕੁੜੀ ਕਹਿ ਰਹੀ ਹੈ ਕਿ ਫਰਵਰੀ ਤੋਂ ਉਹ ਲਗਾਤਾਰ ਲੱਗੇ ਹੋਏ ਨੇ, ਪੁਲਿਸ ਕੋਲ ਜਾ ਰਹੇ ਨੇ, ਲੱਗਦਾ ਨਹੀਂ ਕਿ ਇੰਨੇ ਮਹੀਨਿਆਂ ਦੇ ਵਿੱਚ ਕੁੜੀ ਦੇ ਉੱਤੇ ਮਾਨਸਿਕ ਤੌਰ ਤੇ ਕਿੰਨਾ ਪ੍ਰੈਸ਼ਰ ਪਿਆ ਹੋਏਗਾ?
ਮਾਨਸਿਕ ਤੌਰ ਤੇ ਪਿਆ ਹੋਣਾ, ਔਰ ਮੈਨੂੰ ਨਹੀਂ ਲੱਗਦਾ ਕਿ ਇੰਨੀ ਸ- ਸ- ਆਸਾਨੀ ਨਾਲ ਵੀ ਇਹ ਪ੍ਰੈ- ਇਮ- ਜਿਹੜਾ ਇਹ ਪ੍ਰੈਸ਼ਰ ਹੈ, ਇਹ ਖਤਮ ਹੋਗਾ ਮਾਨਸਿਕ, ਕਿਉਂਕਿ ਦੇਖੋ, ਇੱਕ ਕੁੜੀ ਨਾਲ ਇੰਨੀ ਵੱਡੀ ਗੱਲ ਹੋਣਾ ਬਹੁਤ ਹੀ ਵੱਡੀ ਗੱਲ ਹੈ। ਇੱਕ ਕੁੜੀ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇੱਕ ਜਿਹੜਾ ਸਾਡਾ ਸਮਾਜ ਹੈ, ਉਹ ਕੁ- ਇਹਦੀ ਇੱਜ਼ਤ ਹੀ ਇਹੀ ਹੁੰਦੀ ਹੈ, ਸ਼ਰਮ ਆਹੀ ਹੁੰਦੀ ਹੈ, ਤਾਂ ਬੜਾ ਮੁਸ਼ਕਿਲ ਹੋਏਗਾ। ਪਰ ਮੈਂ ਇਹੀ ਕਵਾਂਗੀ ਉਹਦੀ ਕੁੜੀ ਨੂੰ, ਕੁੜੀ ਉਸ ਕੁੜੀ ਨੂੰ ਕਵਾਂਗੀ ਤੇ ਉਹਦੇ ਪ- ਪਾਪਾ ਨੂੰ ਵੀ ਕਿ ਤੁਸੀਂ ਡਟ ਕੇ ਰਹਿਣਾ ਹੈ, ਤੁਸੀਂ ਸਹੀ ਹੋ। ਇਹੋ ਜਿਹੇ ਮੁੰਡਿਆਂ ਨੂੰ ਤੁਸੀਂ ਹੀ ਐਗਜ਼ਾਮ ਐਗਜ਼ਾਮਪਲ ਕ੍ਰੀਏਟ ਕਰਨਾ ਸਮਾਜ ਵਿੱਚ। ਉਸ ਕੁੜੀ ਨੇ ਤੇ ਉਹਦੇ ਪਿਓ ਨੇ ਐਗਜ਼ਾਮਪਲ ਕ੍ਰੀਏਟ ਕਰਨਾ ਸਮਾਜ ਵਿੱਚ, ਤਾਂ ਕਿ ਇਹੋ ਜਿਹੀ ਗਲਤੀ ਕੋਈ ਹੋਰ ਨਾ ਕਰਨ। ਉਹ ਕੁੜੀ ਡਰੇ ਨਾ, ਹਿੰਮਤ ਨਾਲ ਆਪਣੀ ਗੱਲ ਰੱਖੇ ਔਰ ਜਹਾਂ ਤੱਕ ਵੀ ਹੋ ਸਕੇ ਉਹਨੂੰ ਵੱਡੀ ਤੋਂ ਵੱਡੀ ਸਜ਼ਾ ਦਿਲਾਏ, ਪਿੱਛੇ ਨਾ ਹਟੇ ਸਜ਼ਾ ਦਿਲਾਉਣ ਤੋਂ। ਕੁੜੀ ਤੇ ਉਹਦੇ ਪਿਓ ਨੂੰ ਮੈਂ ਆਹੀ ਕ- ਗੁਹਾਰ ਕਰਾਂਗੀ ਵੀ ਤੁਸੀਂ, ਉਮੀਦ ਰੱਖਦੀ ਹਾਂ ਉਹਨਾਂ ਤੋਂ ਕਿ ਉਹ ਪਿੱਛੇ ਨਾ ਹਟਣ ਔਰ ਮੁੰਡੇ ਨੂੰ ਤੇ ਉਹਦੇ ਦੋਸਤਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਛੋ ਬਿਠਾ ਕੇ ਹੀ ਛੋੜਨ।
ਅ, ਤੇ ਬਿਲਕੁਲ ਤਮਾਮ ਗੱਲਬਾਤ ਕੀਤੀ ਔਰ ਸਾਰੀ ਗੱਲਬਾਤ ਨੂੰ ਲੈ ਕੇ ਔਰ ਇਸ ਮੈਟਰ ਨੂੰ ਲੈ ਕੇ, ਸਾਰੇ ਇਸ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।